ਕਰਾਉਣੀ ਹੈ, ਸਾਡੀ ਰਜਿਸਟਰੀ ਰੁਕੀ ਹੋਈ। ਅੱਗੇ ਸਾਨੂੰ ਵਾਅਦਾ ਕੀਤਾ ਨੇ, ਅੱਜ ਵਾਅਦੇ ਤੋਂ ਮੁੱਕਰ ਗਏ ਨੇ।
ਹੂੰ।
ਤੇ ਸਾਡੇ ਬੰਦੇ ਪੰਜ ਛੇ ਮਗਰ ਆਏ ਨੇ, ਉਹ ਖਰਾਬ ਹੋ ਰਹੇ ਨੇ, ਹੋਰ ਵੀ ਲੋਕ ਬੜੇ ਖਰਾਬ ਹੋ ਰਹੇ। ਫਿਰ ਬੇਨਤੀ ਕਰਨੇ ਸਰਕਾਰ ਨੂੰ ਕਿ ਸਾਡੀ ਜਿਹੜੀ ਰਜਿਸਟਰੀਆਂ ਕੀਤੀਆਂ ਜਾਵਣ, ਨਹੀਂ ਤਾਂ ਅਸੀਂ ਧਰਨਾ ਦੇ ਕੇ ਅਸੀਂ ਕੁਝ ਵੀ ਕਰਨ ਨੂੰ ਤਿਆਰ ਹਾਂ। ਤੇ ਸਾਨੂੰ ਇਨਸਾਫ ਦਿੱਤਾ ਜਾਏ, ਸਾਡੀਆਂ ਸਾਰਿਆਂ ਦੀ ਰਜਿਸਟਰੀਆਂ ਕੀਤੀਆਂ ਜਾਣ।
ਤੁਸੀਂ ਕਦੋਂ ਆਏ ਸੀ? ਕਿ ਕਿੰਨੇ ਕੁ ਵਜੇ ਦੇ ਆ ਕੇ ਬੈਠੇ?
ਅਸੀਂ ਆਏ ਗਿਆਰਾਂ ਵਜੇ ਤੇ ਬੈਠੇ ਹਾਂ ਇੱਥੇ।
ਤੇ ਕੀ ਆਸ਼ਵਾਸਨ ਦਿੱਤਾ ਗਿਆ ਸੀ?
ਸਾਨੂੰ ਵਿਸ਼ਵਾਸ ਇਹ ਦਿੱਤਾ ਕਿ ਤੁਹਾਡੀਆਂ ਆਨਲਾਈਨ ਰਜਿਸਟਰੀਆਂ ਅੱਜ ਕੀਤੀਆਂ ਜਾਣਗੀਆਂ।
ਅੱਛਾ, ਰਜਿਸਟਰੀਆਂ ਨਹੀਂ ਹੋਈਆਂ?
ਅੱਜ ਨਹੀਂ ਹੋਈਆਂ।
ਜੇ ਨਹੀਂ ਹੁੰਦੀਆਂ ਤਾਂ ਫਿਰ ਤੁਹਾਡਾ ਅਗਲਾ ਕੀ?
ਤਹਿਸੀਲਦਾਰ ਬੈਠੇ ਸੀ ਤੇ ਚੋਰੀ ਚੋਰੀ ਨਿਕਲ ਗਏ ਦਫ਼ਤਰ ਦੇ।
ਹੂੰ।
ਤੇ ਸਾਡੇ ਬੰਦੇ ਕੁਛ ਮਗਰ ਵੀ ਗਏ ਸੀ ਤੇ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਰਜਿਸਟਰੀਆਂ ਕਰੋ, ਕਹਿੰਦੇ ਆਨੇ ਆ, ਤੇ ਉਦੋਂ ਬਾਅਦ ਆਏ ਨਹੀਂ। ਘੰਟਾ ਵੇਟ ਕਰ ਕਰਕੇ ਤੇ ਤਾਂ ਕਰਕੇ ਧਰਨਾ ਦਿੱਤਾ।
ਦੇਖੋ ਜੀ, ਪਹਿਲੀ ਤਾਂ ਗੱਲ ਇਹ ਹੈ, ਤੁਸੀਂ ਹੁਣੇ ਸੁਣ ਰਹੇ ਸੀ, ਮੈਨੂੰ ਪਹਿਲਾਂ ਨਹੀਂ ਪਤਾ ਸੀ, ਪ੍ਰਧਾਨ ਜੀ ਦੱਸ ਰਹੇ ਸੀ ਵੀ ਸਾਰਿਆਂ ਨੂੰ ਪਤਾ ਕਲਰਕਾਂ ਦੀ ਜਿਹੜੀ ਹੜਤਾਲ ਚੱਲ ਰਹੀ ਹੈ, ਪਰ ਜਿਹੜਾ ਇੱਥੇ ਆ ਕੇ ਇੱਕ ਅੱਜ ਨਵਾਂ ਹੀ ਸਾਹਮਣੇ ਆ ਗਿਆ ਏਜੰਡਾ ਕਿ ਦਿਨੇ ਹੜਤਾਲ ਹੈ ਤੇ ਰਾਤ ਨੂੰ ਜਿਹੜੀ ਖੜਤਾਲ ਹੈ। ਖੜਤਾਲ ਦਾ ਮਤਲਬ ਸਾਰਿਆਂ ਨੂੰ ਪਤਾ ਵੀ ਰਾਤ ਨੂੰ ਜਿਹੜੀ ਕਿਸਾਨਾਂ ਦੀ ਖੜਕਾਈ ਜਾਂਦੀ ਹੈ, ਕੋਈ ਪੰਜਾਹ ਹਜ਼ਾਰ ਦਿੰਦਾ, ਕੋਈ ਵੀਹ ਹਜ਼ਾਰ ਦਿੰਦਾ, ਤੇ ਉਹ ਰਾਤ ਨੂੰ ਰਜਿਸਟਰੀਆਂ ਕਰੀਆਂ ਜਾਂਦੀਆਂ, ਰਾਤ ਨੂੰ ਹੜਤਾਲ ਕਿਉਂ ਖਤਮ ਹੋ ਜਾਂਦੀ ਹੈ? ਦੂਸਰੀ ਗੱਲ, ਅੱਜ ਜਿਹੜੀ ਤਕਰੀਬਨ ਡੇਢ ਸੌ ਰਜਿਸਟਰੀ ਇਹਨਾਂ ਨੇ ਆਨਲਾਈਨ ਕੀਤੀ ਹੈ, ਜੇ ਪ੍ਰਤੀ ਰਜਿਸਟਰੀ ਦੇ ਆਪਾਂ ਐਵਰੇਜ ਲਾਈਏ ਤੇ ਇੱਕ ਰਜਿਸਟਰੀ ਨੂੰ ਕਰਨ ਵਾਸਤੇ ਚਾਰ ਬੰਦੇ ਤਾਂ ਜ਼ਰੂਰੀ ਹੈ, ਪਰ ਕਈ ਹਿੱਸੇਦਾਰ ਹੁੰਦੇ ਛੇ ਛੇ ਸੱਤ ਸੱਤ ਅੱਠ ਅੱਠ ਵੀ ਬੰਦੇ ਆ, ਤੇ ਚਾਰਾਂ ਦੇ ਹਿਸਾਬ ਨਾਲ ਛੇ ਸੌ ਬੰਦਾ ਜਿਹੜਾ ਅੱਜ ਡਿਸਟਰਬ ਹੋ ਰਿਹਾ। ਐਸਡੀਐਮ ਸਾਹਿਬ ਨਾਲ ਅਸੀਂ ਮਿਲੇ ਸੀ ਅੱਜ, ਉਹਨਾਂ ਨੇ ਪਹਿਲੇ ਦਿਨ ਜੁਆਇਨਿੰਗ ਕੀਤੀ ਹੈ। ਨਾਇਬ ਸਾਹਿਬ ਵੀ ਮਿਲੇ ਸੀ, ਉਹਨਾਂ ਨੇ ਵਿਸ਼ਵਾਸ ਦਿੱਤਾ ਸੀ ਕਿ ਰਜਿਸਟਰੀਆਂ ਕਰਾਈਆਂ ਜਾਣਗੀਆਂ। ਇੱਕ ਪਾਸੋਂ ਵਿਸ਼ਵਾਸ ਦਿੱਤਾ ਗਿਆ, ਦੂਜੇ ਪਾਸੋਂ ਵਿਸ਼ਵਾਸਘਾਤ ਕੀਤਾ ਗਿਆ। ਸਾਰੇ ਬੰਦੇ ਜਿਹੜੇ ਇੱਥੇ ਮੌਕੇ ਤੇ ਬੈਠੇ ਸੀਗੇ, ਪਰ ਜਿਹੜਾ ਨਾਇਬ ਸਾਹਿਬ ਸੀ ਉਹ ਹੌਲੀ ਜਿਹੀ ਇੱਥੋਂ ਜਿਹੜੇ ਉਹ ਕਿਨਾਰਾ ਕਰ ਗਏ ਤੇ ਵਿਸ਼ਵਾਸ ਦਿੱਤਾ ਵੀ ਆ ਰਹੇ ਆ, ਪਰ ਇੱਕ ਦੋ ਘੰਟੇ ਹੋ ਗਏ, ਹਜੇ ਤੱਕ ਵਾਪਸ ਨਹੀਂ ਆਇਆ।
ਦੇਖੋ ਜੀ, ਤਕਰੀਬਨ ਡੇਢ ਦੋ ਮਹੀਨਿਆਂ ਤੋਂ ਤਸ- ਅ, ਰਜਿਸਟਰੀਆਂ ਬੰਦ ਨੇ, ਕਲੈਰੀਕਲ ਸਟਾਫ ਹੜਤਾਲ ਤੇ ਹੈ। ਇਸ ਤਰ੍ਹਾਂ ਵਾ ਕਈ ਕਿਸਾਨ ਨੇ ਜਿਨ੍ਹਾਂ ਨੇ, ਕਈਆਂ ਨੇ ਤਾਂ ਫੁੱਲ ਪੇਮੈਂਟ ਹੀ ਦਿੱਤੀ ਹੋਈ ਹੈ ਜ਼ਮੀਨਾਂ ਜਿਨ੍ਹਾਂ ਨੇ ਖਰੀਦੀਆਂ, ਕਿਸੇ ਨੇ ਅੱਸੀ ਪਰਸੈਂਟ ਦਿੱਤੀ ਹੈ, ਕਿਸੇ ਨੇ ਨੱਬੇ, ਕਿਸੇ ਨੇ ਸੱਤਰ। ਕਈਆਂ ਦੇ ਬਿਆਨਿਆਂ ਦੀ ਮਿਆਦ ਪੂਰੀ ਹੋਣ ਵਾਲੀ ਹੈ, ਕਿਸੇ ਦੀ ਅੱਜ ਮਿਆਦ ਪੂਰੀ ਹੋਣ ਵਾਲੀ ਹੈ, ਕਿਸੇ ਦੀ ਚਾਰਾਂ ਦਿਨਾਂ ਨੂੰ, ਕਿਸੇ ਦੀ ਹਫ਼ਤੇ ਨੂੰ।
ਦਿਨੇ ਹੜਤਾਲ ਹੁੰਦੇ ਨੇ, ਰਾਤ ਨੂੰ ਹਾਜ਼ਰ ਹੁੰਦੇ ਨੇ।
ਇਸ ਕਰਕੇ ਉਹਨਾਂ ਦੀ ਬਹੁਤ ਮਜਬੂਰੀ ਹੈ ਕਿ ਦਿਨੇ ਤੇ ਹੜਤਾਲ ਤੇ ਰਹਿੰਦੇ ਆ ਜਿਹੜਾ ਕਲੈਰੀਕਲ ਸਟਾਫ ਹੈ, ਪਰ ਰਾਤ ਨੂੰ ਹੜਤਾਲ ਖੁੱਲ੍ਹਦੀ ਹੈ। ਸਾਨੂੰ ਅੱਜ ਹੀ ਇੱਕ ਸੱਜਣ ਦਾ ਫੋਨ ਆਇਆ ਕਿ ਸ਼ੁੱਕਰਵਾਰ ਮੈਂ ਰਜਿਸਟਰੀ ਕਰਾਈ, ਕਹਿੰਦਾ ਸੱਤਰ ਹਜ਼ਾਰ ਰੁਪਈਆ ਦਿੱਤਾ, ਸੱਤਰ ਹਜ਼ਾਰ ਰੁਪਈਆ ਦਿੱਤਾ ਤੇ ਰਜਿਸਟਰੀ ਰਾਤ ਨੂੰ ਕਰ ਦਿੱਤੀ ਗਈ। ਵੀ ਦਿਨੇ ਕਲੈਰੀਕਲ ਸਟਾਫ ਹੜਤਾਲ ਤੇ ਹੈ, ਜਿਹੜੇ ਸਾਡੇ ਕਲੈਰੀਕਲ ਸਟਾਫ ਹੜਤਾਲ ਤੇ ਹੈ, ਤੇ ਰਾਤ ਨੂੰ ਉਹਨਾਂ ਦੀ ਹੜਤਾਲ ਵੀ ਖੁੱਲ੍ਹ ਜਾਂਦੀ ਹੈ ਤੇ ਤਹਿਸੀਲਦਾਰ ਵੀ ਬਹਿ ਜਾਂਦਾ ਰਾਤ ਨੂੰ ਆ ਕੇ।
ਦੇਖੋ, ਇਹ Punjab ਪੱਧਰ ਦਾ ਹੀ ਮਸਲਾ ਹੈਗਾ। ਇਹ ਮਿਨਿਸਟਰ ਸਟਾਫ ਯੂਨੀਅਨ ਨੇ ਜਿਹੜਾ ਹੈਗਾ Punjab ਪੱਧਰ ਤੇ ਹੀ ਹੜਤਾਲ ਚੱਲ ਰਹੀ ਹੈ ਇਹਨਾਂ ਦੀ ਕਾਫੀ ਟਾਈਮ ਦੀ। ਇਸ ਕਰਕੇ ਜਿਹੜਾ ਹੈ ਰਜਿਸਟ੍ਰੇਸ਼ਨ ਦਾ ਕੰਮ ਬੰਦ ਹੋਇਆ ਹੋਇਆ ਹੈਗਾ। ਜਿਹੜੀਆਂ ਅਪਾਇੰਟਮੈਂਟਸ ਹੈਗੀਆਂ, ਉਹ ਤਾਂ ਵੈਸੇ ਹੀ ਆਨਲਾਈਨ ਜਦੋਂ ਮਰਜ਼ੀ ਕੋਈ ਵੀ ਲੈ ਸਕਦਾ ਹੈਗਾ।
ਤੇ ਇਸ ਕਰਕੇ ਜਿਹੜਾ ਹੈਗਾ ਸਟਾਫ ਹੜਤਾਲ ਤੇ ਜਿਹੜਾ ਹੈਗਾ ਸਟਾਫ ਛੁੱਟੀ ਦੇ ਕਰਕੇ ਕੰਮ ਨਹੀਂ ਹੋ ਰਿਹਾ, ਇਹ ਹੈਗਾ ਮਸਲਾ।
ਲੋਕ ਇਹ ਵੀ ਆਰੋਪ ਲਾ ਰਹੇ ਕਿ।
ਇਸ ਬਾਰੇ ਮੈਂ ਅੱਜ ਹੀ ਹੁਣੇ ਜੁਆਇਨ ਕੀਤਾ ਘੰਟਾ ਕੁ ਪਹਿਲਾਂ ਹੀ, ਇਸ ਬਾਰੇ ਮੈਨੂੰ ਕੋਈ ਪਤਾ ਨਹੀਂ, ਮੈਂ ਪਤਾ ਕਰ ਲੈਂਦਾ ਵੀ ਕੀ ਇਸ਼ੂ ਹੈ। ਪਰ ਰਜਿਸਟਰੀਆਂ ਨਾ ਹੋਣ ਦਾ ਕਾਰਨ ਤਾਂ ਸਾਰੇ Punjab ਵਿੱਚ ਹੀ ਜਿਹੜਾ ਹੈਗਾ ਹੜਤਾਲ ਜਿਹੜਾ ਹੈਗਾ ਇਹ ਕਾਰਨ ਹੈ।